ਪੰਜ ਸੌ।
ਲੂਈ ਵਿਟੌਨ ਦੇ ਵਿੱਚ ਬਲੈਕ ਐਂਡ ਵਾਈਟ the contrast ਔਰ ਪ੍ਰੋਪਰ ਐਲ ਵੀ ਲੱਗਿਆ ਪਿਆ, ਐਫ ਐਲ ਨਹੀਂ ਹੋਏਗਾ।
ਓਕੇ
ਪੰਜ ਸੌ ਰੁਪਏ ਰੇਂਜ ਦੇ ਵਿੱਚ।
ਹੂੰ ਘੈਂਟ ਆ ਯਾਰ ਪੀਸ।
Nike Jordan Air Jordan long high top ਕਹਿੰਦੇ ਆਪਾਂ ਇਹਨੂੰ ਸਿੰਪਲ ਦੇ ਵਿੱਚ।
ਇਹ ਕਿੰਨੇ ਦਾ?
ਪੰਜ ਸੌ ਰੁਪਏ ਭਾਜੀ ਸਿਰਫ। ਇਹ ਪੀਸ ਜਿਹੜਾ ਮੇਰਾ ਵੀਰ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦੇ ਲਈ ਪੰਜ ਸੌ ਰੁਪਏ।
ਓਕੇ ਬਾਈ।
ਅੱਠ ਸੌ ਰੁਪਏ ਵਿਕਦਾ ਪੀਸ ਬਾਜ਼ਾਰ 'ਚ।
ਘੈਂਟ ਆ ਬਾਈ।
ਐਲਵੀ ਦਾ ਜੈਨੂਇਨ ਸਟੈਂਪ ਵਾਲਾ ਮਾਲ ਪੰਜ ਸੌ ਰੁਪਏ ਰੇਂਜ ਦੇ ਵਿੱਚ, light weight sport shoes, memory foam cushion, ਗਿੱਲਾ ਕਪੜਾ ਮਾਰੋ ਸਾਫ਼, ਧੋਣਾ ਧੋ ਲਓ, ਕੋਈ ਫਰਕ ਨਹੀਂ ਹੈਗਾ।
ਆ ਛੱਡੇ। ਕਿੰਨੇ ਦਾ ਇਹ?
ਪੰਜ ਸੌ ਰੁਪਏ ਭਾਜੀ। Sport shoes flat synthetic leather ਦੇ ਵਿੱਚ, ਜਿੰਨਾ ਮਰਜ਼ੀ ਪਾਓ, ਵਾਸ਼ ਕਰੋ, ਕੋਈ ਫਰਕ ਨਹੀਂ ਹੈਗਾ। ਸਿਰਫ ਪੰਜ ਸੌ ਰੁਪਏ ਰੇਂਜ ਹੈ ਜੀ।
ਘੈਂਟ ਨੇ ਯਾਰ ਪੀਸ ਵੀ।
ਆ ਲਓ, ਬਲੈਕ ਦਾ ਕੰਟਰਾਸਟ ਡਿਜ਼ਾਈਨ ਨੂੰ ਪਛਾਣ ਦੀ ਲੋੜ ਹੈ ਨਹੀਂ ਭਾਜੀ ਕਿਸੇ ਦੀ ਵੀ। ਕਿੰਗ ਹੈ ਜਾਰਡਨ ਦਾ ਰੈਟਰੋ।
ਨਹੀਂ।
ਇਹ ਵੀ ਆਪਾਂ ਤੁਹਾਨੂੰ ਸਿਰਫ ਪੰਜ ਸੌ ਰੁਪਏ ਦੇ ਦਾਂਗੇ, ਸਿਰਫ ਪੰਜ ਸੌ ਰੁਪਏ, ਦਸ ਤਰੀਕ ਤੱਕ।
ਓਕੇ ਵੀਰੇ।
ਜਿੰਨਾ ਆਪਾਂ ਸੌਦਾ ਉਹ ਪਾਉਣਾ ਕਿ ਅਸੀਂ ਹੀ ਅਸੀਂ ਹੈ, ਤੁਸੀਂ ਦੁਬਾਰਾ ਹੀ ਲੈਣ ਆਉਂਗੇ, ਭਰਾ ਕੋਲ ਲਾਂਭਾ ਦੇਣ ਨਹੀਂ ਆਉਂਗੇ।
ਓਕੇ ਵੀਰੇ।
ਪੰਜ ਸੌ ਰੁਪਏ ਕਾ ਰੰਗ, ਸਾਰਿਆਂ ਦਾ ਫੇਵਰੇਟ ਕਾਲਾ ਤੁਹਾਡੇ ਭਰਾ
ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਲੁਧਿਆਣੇ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੀਅਰ, ਮੁਗਲ ਆਜ਼ਮ ਵਾਲਿਆਂ ਦੇ। ਤੇ ਬਾਈ ਉਹਨਾਂ ਕੋਲੇ ਪਹਿਲਾਂ ਹੀ ਦਿਖਾਉਣੇ ਨੇ ਸ਼ੂਜ਼ ਆਏ ਨੇ, ਬੂਟ ਬੜੇ ਘੈਂਟ ਨੇ, ਜਦੋਂ ਜੁੱਤੀਆਂ। ਰੇਟ ਸਿਰਫ ਪੰਜ ਸੌ ਦੇ ਵਿੱਚ, ਚੱਕੋ ਜਿੰਨੇ ਮਰਜ਼ੀ।
ਦਵਾਂਗੇ। ਟੈਡੀ ਪ੍ਰਿੰਟ ਵਾਲਾ ਇੱਕ ਲਾਸਟ ਵਿੱਚ ਘੈਂਟ ਜਿਹਾ ਤੋਹਫਾ। ਇਹ ਪੀਸ ਜਿਹੜਾ ਮੇਰਾ ਵੀਰ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦੇ ਲਈ ਪੰਜ ਸੌ ਰੁਪਏ।
ਓਕੇ ਬਾਈ।
ਅੱਠ ਸੌ ਰੁਪਏ ਵਿਕਦਾ ਪੀਸ ਬਾਜ਼ਾਰ 'ਚ, ਪੰਜ ਸੌ ਰੁਪਏ।
ਘੈਂਟ ਆ ਪੀਸ ਵੀ ਘੈਂਟ ਆ ਯਾਰ।
ਇਹਦਾ ਬਾਅਦ ਲੂਈ ਵਿਟੌਨ ਸੀਰੀਜ਼ ਕਿਆ ਮਿਲੂਗਾ? ਐਲਵੀ ਦਾ ਜੈਨੂਇਨ ਸਟੈਂਪ ਵਾਲਾ ਮਾਲ ਪੰਜ ਸੌ ਰੁਪਏ ਰੇਂਜ ਦੇ ਵਿੱਚ, light weight sport shoes, memory foam cushion, ਗਿੱਲਾ ਕਪੜਾ ਮਾਰੋ ਸਾਫ਼, ਧੋਣਾ ਧੋ ਲਓ, ਕੋਈ ਫਰਕ ਨਹੀਂ ਹੈਗਾ।
ਆ ਛੱਡੇ। ਕਿੰਨੇ ਦਾ ਇਹ?
ਪੰਜ ਸੌ ਰੁਪਏ ਭਾਜੀ।
ਪੰਜ ਸੌ।
ਲੂਈ ਵਿਟੌਨ ਦੇ ਵਿੱਚ ਬਲੈਕ ਐਂਡ ਵਾਈਟ the contrast ਔਰ ਪ੍ਰੋਪਰ ਐਲ ਵੀ ਲੱਗਿਆ ਪਿਆ, ਐਫ ਐਲ ਨਹੀਂ ਹੋਏਗਾ। ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਇਹਦਾ ਬਾਅਦ ਨਾਈਕੀ ਦਾ ਸਪੋਰਟ ਸ਼ੂਜ਼। ਸਪੋਰਟ ਸ਼ੂਜ਼ ਦੇ ਵਿੱਚ ਪੂਰੀ ਭਾਜੀ ਧੱਕ ਵਾਲੀ ਵੈਰਾਈਟੀ ਆਈ ਹੋਈ ਹੈ ਇਸ ਵਾਰ ਤਾਂ, ਮਜ਼ੇਦਾਰ ਵੈਰਾਈਟੀ, ਪ੍ਰੋਪਰ ਜੈਨੂਇਨ ਪੱਤੇ ਵਾਲਾ ਨਾਈਕੀ ਦਾ sport shoes light weight sole ਦੇ ਨਾਲ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਸਕਾਈ ਦੇ ਨਾਲ ਮੈਚਿੰਗ ਨਾਈਕੀ ਦੀ, ਇਹ ਵੀ ਪੰਜ ਸੌ ਰੁਪਏ ਰੇਂਜ ਦੇ ਵਿੱਚ। ਔਰੇਂਜ ਨਾਲ ਯੈਲੋ ਦੀ ਮੈਚਿੰਗ, ਨਾਈਕੀ ਦਾ sport shoes proper genuine cushion ਬਤਾਵੇ ਵਾਲਾ, ਫਾਈਲਨ ਸੋਲ ਦੇ ਵਿੱਚ, ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਹੁਣ ਇੱਕ ਆਰਟੀਕਲ ਹੋਰ, ਗੋ ਰਾਈਡ। ਭਾਜੀ ਮੰਨਿਆ ਤੰਨਿਆ ਬ੍ਰਾਂਡ ਆ ਆਪਣੇ ਲੁਧਿਆਣਾ ਦਾ ਗੋ ride, proper genuine light weight, ਮਤਲਬ ਮੋਬਾਈਲ ਦਾ ਕਵਰ ਵੀ ਭਾਰਾ ਹੁੰਦਾ, ਮੋਬਾਈਲ ਤਾਂ ਭਾਰਾ ਹੀ ਭਾਰਾ, ਕਵਰ ਵੀ ਭਾਰਾ ਹੈ, ਉਹਦੇ ਤੋਂ ਵੀ ਹਲਕਾ। ਦੋ ਕਲਰ ਪੰਜ ਸੌ ਰੁਪਏ ਰੇਂਜ ਦੇ ਵਿੱਚ, ਛੇ ਤੋਂ ਲੈ ਕੇ ਦਸ ਨੰਬਰ ਸਾਈਜ਼ ਤੱਕ ਦੀ ਅਵੇਲੇਬਿਲਟੀ।
ਠੀਕ ਹੈ ਬਾਈ।
ਇਹਦੋਂ ਬਾਅਦ ਹੁਣ ਭਾਜੀ ਆਪਾਂ ਚੱਲਦੇ ਹਾਂ ਨਾਈਕੀ ਕੰਨੀ। ਹੁਣ ਨਾਈਕੀ ਦਾ ਬਹੁਤ ਟ੍ਰੈਂਡ ਆ, ਹਨਾ?
ਹਾਂਜੀ, ਇਹ ਤਾਂ ਹੈ।
ਕਈ ਭਰਾ ਮੇਰੇ ਬਹੁਤ ਪ੍ਰੈਫ ਮੰਗਦੇ ਆ, ਆਪਾਂ ਨੂੰ ਮੈਸੇਜ ਲਾਸਟ ਟਾਈਮ ਵੀ ਬਹੁਤ ਆਏ ਸੀ। Sport shoes flat synthetic leather ਦੇ ਵਿੱਚ, ਜਿੰਨਾ ਮਰਜ਼ੀ ਪਾਓ, ਵਾਸ਼ ਕਰੋ, ਕੋਈ ਫਰਕ ਨਹੀਂ ਹੈਗਾ। ਸਿਰਫ ਪੰਜ ਸੌ ਰੁਪਏ ਰੇਂਜ ਹੈ ਜੀ।
ਘੈਂਟ ਨੇ ਯਾਰ ਪੀਸ ਵੀ।
ਆ ਲਓ, ਬਲੈਕ ਦਾ ਕੰਟਰਾਸਟ ਪ੍ਰੋਪਰ ਸੌਫਟ ਸੋਲ ਦੇ ਵਿੱਚ ਪੰਜ ਸੌ ਰੁਪਏ ਦਾ ਸਿਰਫ।
ਓਕੇ ਵੀਰੇ।
ਇਹਤੋਂ ਬਾਅਦ ਤੋਹਫਾ, ਇੰਪੋਰਟਡ ਸਪੋਰਟ ਸ਼ੂ ਚੱਲਦਾ ਭਾਜੀ ਆਪਣੇ ਕੋਲ ਸਭ ਤੋਂ ਜ਼ਿਆਦਾ ਫਲੈਟ ਸਨੀਕਰ ਦੇ ਵਿੱਚ।
ਹਾਂਜੀ।
ਇਹ ਵੀ ਵਾਸ਼ੇਬਲ ਹੈ, ਜਿੰਨਾ ਮਰਜ਼ੀ ਧੋਈ ਚੱਲੋ।
ਓਕੇ
ਔਰ ਸਾਡੇ ਪੀਸ ਦੀ ਖਾਸੀਅਤ ਕੀ ਹੈ?
ਹਾਂਜੀ।
ਬਾਜ਼ਾਰ 'ਚ ਤੁਹਾਨੂੰ ਡਿਜ਼ਾਈਨਿੰਗ ਮਿਲ ਜੂਗੀ, ਕਿਸੇ ਨੇ ਕੁਆਲਿਟੀ ਨਹੀਂ ਦੇਣੀ। ਕੁਆਲਿਟੀ ਦੀ ਕੋਸਟ ਕਟਿੰਗ ਕਿੱਥੋਂ ਹੁੰਦੀ ਹੈ? ਸਭ ਤੋਂ ਪਹਿਲੀ ਪਛਾਣ ਆ ਪਤਾਵੇ ਦੀ। ਆਹ ਦੇਖੋ, ਆਹ ਪਤਾਵਾ ਆਂਦਾ ਭਾਜੀ ਅਠਤਾਲੀ ਰੁਪਏ ਦਾ।
ਓਕੇ ਵੀਰੇ।
ਇੱਥੇ ਹੀ ਮਾਰ ਪਾ ਜਾਣੀ ਉਹਨਾਂ ਨੇ, ਪਹਿਲਾਂ ਤੁਹਾਨੂੰ ਪਤਾਵਾ ਨਹੀਂ ਲਾ ਕੇ ਦੇਣਾ ਇਹ। ਅਸੀਂ ਤੁਹਾਨੂੰ ਸੌਦਾ ਵੀ ਸਸਤਾ ਪਵਾਉਣਾ ਹੈ, ਚੀਜ਼ ਵੀ ਵਧੀਆ ਦੇਣੀ ਹੈ।
ਠੀਕ ਹੈ।
ਜਿੰਨਾ ਭਰਾਵਾਂ ਨੂੰ ਵਧੀਆ ਐਨ ਸਰਦੀ ਪਾਰ ਕਰਾਣੀ ਹੈ ਆਪਾਂ। ਪੰਜ ਸੌ ਰੁਪਏ ਰੇਂਜ ਦੇ ਵਿੱਚ ਫੈਂਸੀ ਰੇਡੀਅਮ ਵਾਲਾ ਸਪੋਰਟ ਸ਼ੂਜ਼।
ਓਕੇ ਜੀ।
ਇਹਦੋਂ ਬਾਅਦ ਸੁਪਰ ਡੂਪਰ ਹਿੱਟ ਰੈਟਰੋ। ਇਸ ਡਿਜ਼ਾਈਨ ਨੂੰ ਪਛਾਣ ਦੀ ਲੋੜ ਹੈ ਨਹੀਂ ਭਾਜੀ ਕਿਸੇ ਦੀ ਵੀ। ਕਿੰਗ ਹੈ ਜਾਰਡਨ ਦਾ ਰੈਟਰੋ।
ਨਹੀਂ।
ਇਹ ਵੀ ਆਪਾਂ ਤੁਹਾਨੂੰ ਸਿਰਫ ਪੰਜ ਸੌ ਰੁਪਏ ਦੇ ਦਾਂਗੇ, ਸਿਰਫ ਪੰਜ ਸੌ ਰੁਪਏ, ਦਸ ਤਰੀਕ ਤੱਕ ਜਿੰਨਾ ਮਰਜ਼ੀ ਲੈ ਜਾਓ ਆਗੇ ਭਰਾ ਕੋਲੇ ਸੌਦਾ।
ਓਕੇ ਵੀਰੇ।
ਇਹਦੋਂ ਬਾਅਦ ਆ ਸਪੈਸ਼ਲ ਆਫਰ, ਡੱਬਾ ਚੈੱਕ ਕਰ ਲਓ। ਠੀਕ ਹੈ ਜੀ, ਬ੍ਰਾਂਡ ਹੈ, ਹੁਣ ਚ ਪੀਸ ਵੀ ਬ੍ਰਾਂਡ ਹੀ ਨਿਕਲੂਗਾ। ਆਪਾਂ ਆਪਾਂ ਸੌਦਾ ਉਹ ਪਾਉਣਾ ਕਿ ਅਸੀਂ ਹੀ ਅਸੀਂ ਹੈ, ਤੁਸੀਂ ਦੁਬਾਰਾ ਹੀ ਲੈਣ ਆਉਂਗੇ, ਭਰਾ ਕੋਲ ਲਾਂਭਾ ਦੇਣ ਨਹੀਂ ਆਉਂਗੇ।
ਓਕੇ ਵੀਰੇ।
ਪੰਜ ਸੌ ਰੁਪਏ ਕਾ ਰੰਗ, ਸਾਰਿਆਂ ਦਾ ਫੇਵਰੇਟ ਕਾਲਾ, ਤੁਹਾਡੇ ਭਰਾ ਦਾ ਵੀ ਫੇਵਰੇਟ ਬਲੈਕ।
ਇੱਧਰ। ਹਾਂਜੀ ਵੀਰੇ।
ਕੈਟ ਦਾ ਪ੍ਰੋਪਰ ਕੈਟ ਦੀ ਜੈਨੂਅਨ ਸਟੈਂਪਿੰਗ ਹੈ ਨਾਲੇ ਭਾਜੀ, ਅੱਛਾ ਪੀਸ ਹੈ, ਪੰਜ ਸੌ ਰੁਪਏ।
ਓਕੇ ਵੀਰੇ। ਠੀਕ ਹੈ ਵੀਰੇ।
ਇੱਕ ਹੋਰ ਕੈਟ ਦਾ ਫੇਮਸ ਕਲਰ ਮਸਟਰਡ ਸ਼ੇਡ, ਇਹ ਵੀ ਪੰਜ ਸੌ ਰੁਪਏ ਰੇਂਜ ਭਾਜੀ, ਪ੍ਰੋਪਰ ਜੈਨੂਅਨ ਜੇ ਪੀਸ, ਰਾਉਂਡ ਸ਼ੇਪ ਵਾਲਾ।
ਬੱਲੇ ਭਰਾ।
ਇਸ ਹਲੋ ਭਾਜੀ,
ਹੂੰ, ਘੈਂਟ ਆ ਯਾਰ ਪੀਸ।
Nike Jordan Air Jordan long high top ਕਹਿੰਦੇ ਆਪਾਂ ਇਹਨੂੰ ਸਿੰਪਲ ਦੇ ਵਿੱਚ, ਪੰਜ ਸੌ ਰੁਪਏ ਭਾਜੀ ਸਿਰਫ, ਦਸ ਤਰੀਕ ਤੱਕ ਆਫਰ ਹੈ, ਲੈ ਜਾਓ ਪੰਜ ਸੌ ਰੁਪਏ ਰੇਂਜ, ਛੇ ਤੋਂ ਲੈ ਕੇ ਦਸ ਨੰਬਰ ਤੱਕ ਦਾ ਸਾਈਜ਼।
ਇਹ ਕਿੰਨੇ ਦਾ? ਮੈਂ ਉਹ ਪਿੱਛੇ ਵੀਰੇ ਉਹਦੀ ਲਾਈਟ ਪੈਣੀ ਇੱਧਰੋਂ ਗਈ।
ਪ੍ਰੋਪਰ ਵਧੀਆ ਵਧੀਆ ਆਰਟੀਕਲ ਨੇ, ਕਲਰ ਚੈੱਕ ਕਰੀ ਚੱਲੋ ਭਾਜੀ। ਔਰ ਨਾਈਕੀ ਲਿਖਿਆ ਮਿਲੂਗਾ ਭਾਜੀ, ਨਾਈਫ ਲਿਖਿਆ ਨਹੀਂ ਮਿਲੇਗਾ ਆਪਣੇ ਕੋਲੇ। ਵਧੀਆ ਪੀਸ ਦਵਾਂਗੇ, ਪ੍ਰੋਪਰ ਮੈਮਰੀ ਫੋਮ ਕੁਸ਼ਨ ਦੇ ਨਾਲ, ਸਾਡੇ ਕੁਸ਼ਨ ਦੇ ਅੰਦਰ ਵੀ ਸਟੈਂਪ ਮਿਲੂਗੀ ਜਾਰਡਨ ਦੀ, ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
ਕਲਰ ਇੱਕ ਹੋਰ ਜਿਹੜਾ ਸਿੱਧੂ ਮੂਸੇ ਵਾਲੇ ਨੇ ਕਲਰ ਪਾਇਆ ਸੀ ਭਾਜੀ, ਇਹ ਸਭ ਤੋਂ ਫੇਮਸ ਕਲਰ ਹੈ ਜਾਰਡਨ ਦੇ ਵਿੱਚ, ਰੈੱਡ ਲੌਂਗ ਟੌਪ ਦੇ ਵਿੱਚ, ਪੰਜ ਸੌ ਰੁਪਏ ਰੇਂਜ ਦੇ ਵਿੱਚ, ਜਿੰਨਾ ਮਰਜ਼ੀ ਧੋਈ ਚੱਲੋ ਪਾਈ ਚੱਲੋ, ਪੰਜ ਪੰਜ ਸੌ ਰੁਪਏ।
ਓਕੇ ਵੀਰੇ। ਹੂੰ, ਫੱਟੇ ਚੱਕੀ ਇਹਨਾਂ ਕੋਲ।
ਇਹਦੇ ਬਾਅਦ ਆਪਾਂ ਤੁਹਾਨੂੰ ਦਵਾਂਗੇ ਉਹ ਸਰਦੀਆਂ ਦੀ ਸਪੈਸ਼ਲ ਇੱਕ ਆਈਟਮ। ਕਈ ਮੇਰੇ ਵੀਰ ਲਾਸਟ ਟਾਈਮ ਵੀ ਮੰਗਦੇ ਸੀਗੇ ਜਦ ਆਪਾਂ ਆਫਰ ਲਾਇਆ ਸੀ ਨਾ ਭਾਜੀ ਕਿ ਕੈਟ ਦਾ ਬੂਟ ਲਿਆਓ ਯਾਰ, ਕੈਟ ਦਾ ਬੂਟ ਲਿਆਓ।
ਹਾਂਜੀ।
ਆਪਾਂ ਹੁਣ ਕੈਟ ਵੀ ਲਿਆਂਦਾ, ਇਹ ਵੀ ਭਰਾਵਾਂ ਨੂੰ ਪੂਰੇ ਮਜ਼ੇ ਦਵਾ ਰਹੇ ਨੇ ਪੰਜ ਸੌ ਰੁਪਏ ਰੇਂਜ ਦੇ ਵਿੱਚ ਕੈਟ ਦੇ।
ਓਕੇ ਵੀਰੇ।
ਔਰ ਮੇਨ ਚੀਜ਼ ਨੋਟ ਕਰੋ ਭਾਜੀ, ਆਪਣੇ ਸ਼ੂ ਦੇ ਵਿੱਚ ਸਿਲਾਈ ਹੈ।
ਓਕੇ ਬਾਈ।
ਪੂਰੇ ਲੁਧਿਆਣੇ ਦੇ ਵਿੱਚ ਪੇਸਟਿੰਗ ਵਾਲਾ ਮਾਲ ਮਿਲਦਾ, ਜਿਹੜਾ ਦੋ ਮਹੀਨੇ ਪਾਇਆ ਉਖੜ ਗਿਆ, ਬਾਅਦ 'ਚ ਤੁਸੀਂ ਕੌਣ ਤੇ ਮੈਂ ਕੌਣ, ਉਹ ਕੰਮ ਨਹੀਂ ਕਰਨਾ।
ਓਕੇ ਬਾਈ।